ਬਰਾਤ ਨੂੰ ਪਿੰਡ ਦੇ ਵਿੱਚ ਆਏ ਨੂੰ ਤਕਰੀਬਨ 2.5 ਤੋਂ 3 ਘੰਟੇ ਬੀਤ ਚੁੱਕੇ ਹਨ, ਲੇਕਿਨ ਬਰਾਤ ਜਿਹੜੀ ਹੈ ਟੈਂਟ ਦੇ ਅੰਦਰ ਵੜਨ ਦਾ ਨਾਮ ਨਹੀਂ ਲੈ ਰਹੀ। ਕੁੜੀ ਵਾਲੇ ਵਾਰ-ਵਾਰ ਮਿੰਨਤਾਂ ਤਰਲੇ ਕਰ ਰਹੇ ਹਨ ਵੀ ਜੇਕਰ ਬਰਾਤ ਇੱਥੇ ਪਹੁੰਚ ਚੁੱਕੀ ਹੈ, ਤੁਸੀਂ ਅੰਦਰ ਆਓ, ਅੰਦਰ ਆ ਕੇ ਬਰਾਤੀ ਜਿਹੜੇ ਹਨ ਭੋਜਨ ਛਕਣ, ਆਪਾਂ ਜਿਹੜੇ ਹਨ ਬਾਕੀ ਰਸਮੋ ਰਿਵਾਜ ਕਰਕੇ ਲਾਵਾਂ ਲੈਣ ਗੁਰੂ ਘਰ ਚੱਲੀਏ। ਗੁਰੂ ਘਰ ਦੇ ਵਿੱਚ ਇੰਤਜ਼ਾਰ ਹੋ ਰਿਹਾ ਹੈ। ਪਾਠੀ ਸਿੰਘ ਵੀ ਦੇਗ ਬਣਾ ਕੇ ਅਤੇ ਤਿਆਰ ਹੋ ਕੇ ਉੱਥੇ ਬੈਠਾ ਹੈ। ਜੋ ਵੀ ਕੁੜੀ ਵਾਲੇ ਹਨ ਉੱਥੇ ਪਹਿਲਾਂ ਪਹੁੰਚ ਚੁੱਕੇ ਹਨ, ਕੁੜੀ ਵੀ ਆ ਗਈ ਹੈ ਅਤੇ ਤੁਹਾਨੂੰ ਕਿਸ ਚੀਜ਼ ਦਾ ਇੰਤਜ਼ਾਰ ਹੈ? ਲਿਆਓ ਮੁੰਡਾ, ਕਿੱਥੇ ਹੈ ਮੁੰਡਾ ਤੁਹਾਡਾ ਅਤੇ ਕਿੱਧਰ ਗਿਆ? ਸਵੇਰ ਦਾ ਦਿਖਾਈ ਨਹੀਂ ਦਿੱਤਾ। ਕੀ ਤੁਸੀਂ ਮੁੰਡੇ ਨੂੰ ਨਾਲ ਲੈ ਕੇ ਆਏ ਵੀ ਹੋ? ਅਲੱਗ-ਅਲੱਗ ਤਰ੍ਹਾਂ ਦੀਆਂ, ਅਲੱਗ-ਅਲੱਗ ਪ੍ਰਕਾਰ ਦੀਆਂ ਗੱਲਾਂ ਉੱਥੇ ਬਣਨ ਲੱਗ ਜਾਂਦੀਆਂ ਹਨ। ਦੋਸਤੋ, ਕੁਝ ਲੋਕ ਗੱਲਾਂ ਕਰ ਰਹੇ ਹਨ, ਸ਼ਾਇਦ ਮੁੰਡਾ ਜਿਹੜਾ ਹੈ ਰਸਤੇ ਦੇ ਵਿੱਚ ਕਿਤੇ ਰਹਿ ਗਿਆ ਹੈ। ਕੁਝ ਲੋਕ ਅੰਦਾਜ਼ੇ ਲਗਾਉਂਦੇ ਹਨ ਵੀ ਸ਼ਾਇਦ ਉਸ ਦੀ ਗੱਡੀ ਦਾ ਜਿਹੜਾ ਟਾਇਰ ਹੈ ਉਹ ਪੈਂਚਰ ਹੋ ਗਿਆ ਹੋਣਾ। ਕੁਝ ਲੋਕ ਕਹਿੰਦੇ ਹਨ ਵੀ ਇੱਥੇ ਸ਼ਾਇਦ ਜਿਹੜਾ ਮੁੰਡਾ ਹੈ ਉਹ ਭੱਜ ਚੁੱਕਿਆ ਹੈ। ਦੋਸਤੋ, ਹੁਣ ਸਿਚੁਏਸ਼ਨ ਜਿਹੜੀ ਹੈ ਉਹ ਤਾਂ ਸਿਰਫ ਮੁੰਡੇ ਦੇ ਪਿਤਾ ਮਹੀਪਾਲ ਸਿੰਘ ਨੂੰ ਪਤਾ ਹੈ। ਮਹੀਪਾਲ ਸਿੰਘ ਆਪਣੇ ਮੁੰਡੇ ਅੰਮ੍ਰਿਤਪਾਲ ਅਤੇ ਉਸ ਦੀ ਗੁੰਮਸ਼ੁਦਗੀ ਬਾਰੇ ਕੁਝ ਖਾਸ ਕਹਿਣਾ ਨਹੀਂ ਸੀ ਚਾਹੁੰਦਾ। ਆਪਣੇ ਮਿੱਤਰਾਂ ਦੇ ਨਾਲ, ਅੰਮ੍ਰਿਤਪਾਲ ਦੇ ਦੋਸਤਾਂ ਦੇ ਨਾਲ ਸਾਈਡ ਤੇ ਜਾ ਕੇ ਕਈ ਘੰਟਿਆਂ ਬੱਧੀ ਸਲਾਹ ਮਸ਼ਵਰਾ ਕਰਦਾ ਹੈ, ਹੁਣ ਕੀ ਕੀਤਾ ਜਾਵੇ, ਅੰਮ੍ਰਿਤਪਾਲ ਦਾ ਇੱਥੇ ਹੁਣ ਨਹੀਂ ਹੈ। ਦੋਸਤੋ, ਦਰਅਸਲ ਇਹੋ ਜਿਹਾ ਕੀ ਹੋ ਗਿਆ, ਅੰਮ੍ਰਿਤਪਾਲ ਉੱਥੋਂ ਕਿਉਂ ਭੱਜਿਆ ਅਤੇ ਉਸ ਤੋਂ ਬਾਅਦ ਹੁਣ ਲਾੜਾ ਕੌਣ ਬਣੇਗਾ? ਕੀ ਅੰਮ੍ਰਿਤਪਾਲ ਦੇ ਪਿਤਾ ਮਹੀਪਾਲ ਨੂੰ ਲਾੜਾ ਬਣਾਇਆ ਜਾਏਗਾ? ਜੇਕਰ ਇਹੋ ਜਿਹਾ ਹੁੰਦਾ ਹੈ ਤਾਂ ਕੁੜੀ ਵਾਲੇ ਕਿਉਂ ਮੰਨਣਗੇ ਅਤੇ ਜੇਕਰ ਮੰਨ ਵੀ ਗਏ ਤਾਂ ਕੀ ਇਹ ਸੱਚਮੁੱਚ ਵਿਆਹ ਜਿਹੜਾ ਹੈ ਸਿਰੇ ਚੜ੍ਹ ਪਾਉਂਦਾ ਹੈ ਜਾਂ ਫਿਰ ਨਹੀਂ? ਇਹ ਦੇਖਣ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ video. ਦਰਅਸਲ ਉੱਥੇ ਮਾਹੌਲ ਬਣ ਚੁੱਕਿਆ ਹੈ ਅਤੇ ਮਹੀਪਾਲ ਜਾਣਦਾ ਹੈ ਵੀ ਅੰਮ੍ਰਿਤਪਾਲ ਸ਼ਾਇਦ ਹੀ ਹੁਣ ਮੁੜ ਕੇ ਨਹੀਂ ਆਉਣ ਵਾਲਾ, ਕਿਉਂਕਿ ਕੱਲ੍ਹ ਜਦੋਂ ਪਾਰਟੀ ਹੋਈ ਉਹ ਉਦਾਸ ਉਦਾਸ ਜਿਹਾ ਘੁੰਮ ਰਿਹਾ ਸੀ, ਜਿਵੇਂ ਕਿ ਸ਼ਾਇਦ ਕੋਈ ਚਿੰਤਾ ਉਸ ਨੂੰ ਖਾ ਰਹੀ ਹੋਵੇ। ਉਸ ਤੋਂ ਪਹਿਲਾਂ ਵੀ ਜਦੋਂ ਵੀ ਵਿਆਹ ਦੇ ਬਾਰੇ ਕੋਈ ਵੀ ਰਸਮ, ਕੋਈ ਵੀ ਜ਼ਰੂਰੀ ਸਮਾਨ ਬਾਰੇ ਗੱਲ ਕਰੀਏ, ਉਹ ਹੋਰਵੇਂ ਜਿਹਾ ਹੋ ਜਾਂਦਾ ਸੀ, ਜਿਵੇਂ ਕਿ ਨਾ ਤਾਂ ਉਸ ਨੂੰ ਚਾਅ ਹੈ ਅਤੇ ਪਤਾ ਨਹੀਂ ਕਿਹੜਾ ਦੁੱਖ ਉਸ ਨੂੰ ਹਮੇਸ਼ਾ ਲਈ ਜਕੜ ਲੈਂਦਾ ਸੀ। ਕਈ ਵਾਰ ਮਹੀਪਾਲ ਨੇ ਅੰਮ੍ਰਿਤਪਾਲ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ, ਬੇਟਾ ਤੂੰ ਖੁਸ਼ ਤਾਂ ਹੈ? ਅੱਗੋਂ ਕੋਈ ਵੀ ਜਵਾਬ ਨਹੀਂ ਆਉਂਦਾ ਸੀ। ਉਸਨੇ ਇੰਨਾ ਤੱਕ ਪੁੱਛ ਲਿਆ ਵੀ ਜੇਕਰ ਕੋਈ ਹੋਰ ਕੁੜੀ ਤੇਰੀ ਜ਼ਿੰਦਗੀ ਦੇ ਵਿੱਚ ਹੈ ਤਾਂ ਦੱਸ ਦੇ, ਨਹੀਂ ਤਾਂ ਫਿਰ ਆਪਾਂ ਜਿਹੜਾ ਇਹ ਰਿਸ਼ਤਾ ਹੈ ਇਹ ਟਾਲ ਦਿੰਦੇ ਹਾਂ ਜੇਕਰ ਤੂੰ ਨਹੀਂ ਖੁਸ਼।
ਅੱਗੋਂ ਫਿਰ ਵੀ ਕੋਈ ਜਵਾਬ ਖਾਸ ਕਰਕੇ ਨਹੀਂ ਆਉਂਦਾ ਸੀ। ਜੇਕਰ ਜ਼ਿਆਦਾ ਪੁੱਛਦੇ ਤਾਂ ਅੱਗੋਂ ਨਾ ਦੇ ਵਿੱਚ ਸਿਰ ਹਿਲਾ ਦਿੰਦਾ ਸੀ। ਦੋਸਤੋ, ਵਿਆਹ ਦੀ ਤਰੀਕ ਜਿਹੜੀ ਹੈ ਨੇੜੇ ਆ ਰਹੀ ਹੈ। ਮਹੀਪਾਲ ਨੂੰ ਉਦੋਂ ਤੱਕ ਲੱਗਦਾ ਰਿਹਾ ਸ਼ਾਇਦ ਮੁੰਡਾ ਜਿਹੜਾ ਹੈ ਇਹ ਨਰਵਸ ਹੈ ਅਤੇ ਇਸ ਨੂੰ ਥੋੜੀ ਸ਼ੰਕਾ ਹੋ ਰਹੀ ਹੈ, ਇਹ ਸੰਗ ਰਿਹਾ ਹੈ, ਇਸ ਕਰਕੇ ਸ਼ਾਇਦ ਇਹੋ ਜਿਹਾ ਕਰ ਰਿਹਾ ਹੈ। ਲੇਕਿਨ ਜਿਵੇਂ ਜਿਵੇਂ ਵਿਆਹ ਨੇੜੇ ਆਂਦਾ ਹੈ, ਉਹ ਆਮ ਲਾੜੇ ਵਾਂਗ ਖੁਸ਼ ਨਹੀਂ ਨਜ਼ਰ ਆ ਰਿਹਾ। ਆਮ ਲਾੜੇ ਵਾਂਗ ਕੋਈ ਖਾਸਾ ਤਿਆਰ ਨਹੀਂ ਹੋਇਆ। ਧੱਕੇ ਨਾਲ ਉਸ ਨੂੰ ਜੋ ਕੱਪੜੇ ਪਾਉਣ ਨੂੰ ਦਿੱਤੇ ਉਹੀ ਪਾ ਲਏ। ਨਾ ਤਾਂ ਕੋਈ ਵਿਚਾਰ ਕੀਤਾ ਇਹ ਮੇਰੇ ਵਾਸਤੇ ਸੋਹਣੇ ਹਨ ਜਾਂ ਨਹੀਂ, ਨਾ ਹੀ ਕੋਈ ਹੋਰ ਕੱਪੜੇ ਪਾਉਣ ਦੀ, ਕੋਈ ਹੋਰ ਚੀਜ਼ ਕਰਨ ਦੀ ਮੰਗ ਕੀਤੀ। ਦਰਅਸਲ ਉਸ ਨੂੰ ਤਾਂ ਕੋਈ ਚਾਅ ਹੀ ਨਹੀਂ ਸੀ। ਉਹ ਜਾਣਦਾ ਸੀ ਇਹ ਵਿਆਹ ਜਿਹੜਾ ਹੈ ਕਿਸੇ ਵੀ ਹਾਲ ਦੇ ਵਿੱਚ ਸਿਰੇ ਨਹੀਂ ਸੀ ਚੜ੍ਹ ਸਕਦਾ। ਐਸਾ ਕਿਉਂ ਸੀ? ਦਰਅਸਲ ਜਦੋਂ ਸਵੇਰੇ ਬਰਾਤ ਰਵਾਨਗੀ ਹੋਈ, ਉਸ ਨੂੰ ਵਧੀਆ ਤਿਆਰ ਕਰਕੇ ਅਤੇ ਸੋਹਣੀ ਲਾਲ ਰੰਗ ਦੀ ਸੂਹੀ ਪੱਗ ਬੰਨ੍ਹ ਕੇ, ਵਧੀਆ ਉਸਦੇ ਸਿਰ ਤੇ ਕਲੱਗੀ ਲਗਾ ਕੇ, ਚੰਗੀ ਸ਼ੇਰਵਾਨੀ ਪਾ ਕੇ ਜਦੋਂ ਵਧੀਆ ਬਰਾਤ ਵਾਲੀ ਗੱਡੀ ਦੇ ਵਿੱਚ ਬਿਠਾਇਆ ਗਿਆ, ਉਦੋਂ ਵੀ ਉਹ ਖੁਸ਼ ਨਹੀਂ ਨਜ਼ਰ ਆ ਰਿਹਾ ਸੀ। ਬਰਾਤ ਵਾਲੀ ਗੱਡੀ ਇੱਥੇ ਇੰਨੇ ਦੇ ਵਿਚਕਾਰ ਪਹੁੰਚ ਜਾਂਦੀ ਹੈ। ਮਹੀਪਾਲ ਦੀਆਂ ਅੱਖਾਂ ਚਮਕ ਚੁੱਕੀਆਂ ਹਨ। ਸੋਚਦਾ ਹੈ, ਚਲੋ ਆਖਿਰਕਾਰ ਰੱਬ ਨੇ ਸੁਣ ਲਈ, ਇੰਨਾ ਲੰਬਾ ਇੰਤਜ਼ਾਰ ਤਾਂ ਕਰਾਇਆ, ਘੱਟੋ ਘੱਟ ਮੇਰਾ ਮੁੰਡਾ ਇੱਥੇ ਆ ਚੁੱਕਿਆ ਹੈ। ਦੋਸਤੋ, ਬਰਾਤ ਵਾਲੀ ਗੱਡੀ ਨੂੰ ਦੇਖਦਿਆਂ ਸਭ ਲੋਕਾਂ ਦੇ ਮਨਾਂ ਦੇ ਵਿੱਚ ਖੁਸ਼ੀ ਹਨ, ਚਲੋ ਆਖਿਰਕਾਰ ਬਰਾਤ ਆ ਗਈ। ਦੋਸਤੋ, ਜਿਵੇਂ ਹੀ ਗੇਟ ਖੋਲ੍ਹਦੇ ਹਨ, ਅੰਦਰੋਂ ਕੁਝ ਲਟਕਦੇ ਹੋਏ ਚਿਹਰੇ ਨਜ਼ਰ ਆਉਂਦੇ ਹਨ, ਲੇਕਿਨ ਇਹਨਾਂ ਦੇ ਵਿੱਚ ਲਾੜਾ ਤਾਂ ਨਹੀਂ ਹੈ। ਅਤੇ ਜਦੋਂ ਵੀ ਫੋਨ ਕਰਦੇ ਸੀ, ਇਹਨਾਂ ਵਿੱਚੋਂ ਕਿਸੇ ਨੇ ਵੀ ਫੋਨ ਨਹੀਂ ਚੁੱਕਿਆ। ਹੁਣ ਇੱਥੇ ਆ ਕੇ ਮਹੀਪਾਲ ਨੂੰ ਸਾਈਡ ਦੇ ਵਿੱਚ ਲੈ ਜਾਂਦੇ ਹਨ। ਮਹੀਪਾਲ ਨੂੰ ਸਾਰੀ ਗੱਲ ਦੱਸਦੇ ਹਨ ਵੀ ਤੁਹਾਡੇ ਮੁੰਡੇ ਨੇ ਜਿਹੜਾ ਹੈ ਉਹ ਪਿਸ਼ਾਬ ਕਰਨ ਦੇ ਬਹਾਨੇ ਖੇਤਾਂ ਦੇ ਵਿੱਚ ਗਿਆ ਅਤੇ ਉਸ ਤੋਂ ਬਾਅਦ ਦੁਬਾਰਾ ਮੁੜ ਕੇ ਨਹੀਂ ਆਇਆ। ਬੜਾ ਲੱਭਿਆ, ਬਹੁਤ ਇੰਤਜ਼ਾਰ ਕੀਤਾ, ਲੇਕਿਨ ਉਹ ਨਹੀਂ ਆਇਆ। ਦਰਅਸਲ ਕੋਈ ਗੱਲ, ਕੋਈ ਭਾਣਾ ਉਸ ਦੇ ਨਾਲ ਵਾਪਰ ਚੁੱਕਿਆ ਹੈ ਅਤੇ ਉਹ ਹੁਣ ਇੱਥੇ ਵਾਪਸ ਨਹੀਂ ਆਉਣਾ ਚਾਹੁੰਦਾ। ਉਹ ਸ਼ਾਇਦ ਇਸ ਵਿਆਹ ਤੋਂ ਭੱਜ ਚੁੱਕਿਆ ਹੈ। ਹੁਣ ਇਹ ਵਿਆਹ ਨਹੀਂ ਹੋ ਸਕਦਾ, ਆਪਾਂ ਸਭ ਨੂੰ ਮੁੜ ਜਾਣਾ ਚਾਹੀਦਾ ਹੈ ਜੇਕਰ ਆਪਾਂ ਆਪਣੀ ਸਲਾਮਤੀ ਚਾਹੁੰਦੇ ਹਾਂ। ਹੁਣ ਮਹੀਪਾਲ ਤੇ ਤਾਂ ਜਿਵੇਂ ਬਿਜਲੀ ਡਿੱਗ ਚੁੱਕੀ ਹੈ। ਉਹ ਵਿਚਾਰਾ ਐਵੇਂ ਰਗੜਿਆ ਗਿਆ ਹੈ। ਉਸ ਦਾ ਕੀ ਕਸੂਰ ਸੀ? ਉਸਨੇ ਤਾਂ ਸਿਰਫ ਆਪਣੇ ਮੁੰਡੇ ਨੂੰ ਵਿਆਹੁਣ ਦੀ ਕੋਸ਼ਿਸ਼ ਕੀਤੀ, ਜੋ ਕਿ ਸ਼ਾਇਦ ਕੋਈ ਵੀ ਪਿਤਾ ਕਰਦਾ। ਹੁਣ ਤਾਂ ਬਸ ਰੱਬ ਹੀ ਉਸ ਦਾ ਰਾਖਾ ਹੈ। ਆਖਿਰਕਾਰ ਫਿਰ ਹੁਣ ਉਸ ਦੀ ਇੱਜ਼ਤ ਜਿਹੜੀ ਹੈ ਉਹ ਮਿੱਟੀ ਦੇ ਵਿੱਚ ਮਿਲਣ ਵਾਲੀ ਹੈ। ਉਸ ਨੂੰ ਅੱਜ ਤੋਂ ਬਾਅਦ ਪਿੰਡ ਦੇ ਵਿੱਚ ਕੋਈ ਵੀ ਢੰਗ ਤਰ੍ਹਾਂ ਨਹੀਂ ਬੁਲਾਵੇਗਾ, ਜੋ ਕਿ ਪਹਿਲਾਂ ਸ਼ਾਇਦ ਉਸ ਦੀ ਝੰਡੇ ਝੂਲਦੇ ਸਨ। ਪਿੰਡ ਦੇ ਵਿੱਚ ਸਾਰੇ ਉਸ ਨੂੰ ਸਾਹਿਬ ਅਤੇ ਸਿੰਘ ਸਾਹਿਬ ਕਹਿ ਕੇ ਬੁਲਾਉਂਦੇ ਸਨ। ਹੁਣ ਉਹਨਾਂ ਵਿੱਚੋਂ ਕੋਈ ਵੀ ਇਹ ਕਹਿਣ ਦੀ ਹਿੰਮਤ ਨਹੀਂ ਕਰਨਾ। ਦਰਅਸਲ ਹੁਣ ਮਹੀਪਾਲ ਇੱਕ ਅਨੋਖਾ, ਇੱਕ ਕਮਾਲ ਦਾ ਫੈਸਲਾ ਲੈਂਦਾ ਹੈ। ਉਹ ਕੁੜੀ ਵਾਲਿਆਂ ਕੋਲ ਜਾਂਦਾ ਹੈ। ਕੁੜੀ ਦੇ ਪਿਤਾ ਨੂੰ ਬੁਲਾਇਆ ਜਾਂਦਾ ਹੈ ਅਤੇ ਇੱਕ ਬੰਦ ਖਾਲੀ ਕਮਰੇ ਦੇ ਵਿੱਚ ਲਗਭਗ ਅੱਧਾ ਘੰਟਾ ਗੱਲਬਾਤ ਹੁੰਦੀ ਹੈ। ਇੰਨੇ ਦੇ ਵਿਚਕਾਰ ਕੁੜੀ ਦਾ ਪਿਤਾ ਜਿਹੜਾ ਹੈ ਉਹ ਆਪਣੇ ਘਰਦਿਆਂ ਨਾਲ ਸਲਾਹ ਮਸ਼ਵਰਾ ਕਰਨ ਲਈ ਸਾਈਡ ਤੇ ਲੈ ਜਾਂਦਾ ਹੈ, ਉਹਨਾਂ ਨਾਲ ਗੱਲ ਕਰਦਾ ਹੈ। ਮਹੀਪਾਲ ਬਾਹਰ ਆ ਜਾਂਦਾ ਹੈ ਅਤੇ ਕਹਿ ਦਿੰਦਾ ਹੈ, ਮੇਰੇ ਸਿਰ ਤੇ ਪੱਗ ਦੇ ਉੱਪਰ ਕਲੱਗੀ ਲਗਾਈ ਜਾਵੇ, ਹੁਣ ਲਾੜਾ ਮੈਂ ਬਣਾਂਗਾ। ਇੰਨੀ ਗੱਲ ਸੁਣ ਕੇ ਸਾਰੇ ਬਰਾਤੀ ਹੈਰਾਨ ਹਨ ਵੀ ਇਸ ਦੀ ਉਮਰ ਤਾਂ ਤਕਰੀਬਨ 55 ਸਾਲ ਹੈ, ਇਹ ਕਿਵੇਂ ਲਾੜਾ ਬਣ ਸਕਦਾ ਹੈ? ਅੱਗੋਂ ਕੁੜੀ ਜੈਸਮੀਨ ਦੀ ਉਮਰ ਤਕਰੀਬਨ 24 ਕੁ ਸਾਲ ਦੀ ਹੈ, ਇਹ ਤਾਂ ਫਿਰ ਅਨਿਆਂ ਹੋ ਗਿਆ। ਕਈ ਲੋਕ ਉੱਥੇ ਵਿਰੋਧ ਕਰਨ ਲੱਗ ਜਾਂਦੇ ਹਨ, ਬੁੜੇ ਦਾ ਦਿਮਾਗ ਸਲਟ ਗਿਆ ਹੈ, ਇਹ ਕਿਵੇਂ ਹੋ ਸਕਦਾ ਹੈ? ਚਲੋ ਇਹ ਮੰਨ ਵੀ ਗਿਆ, ਆਪਾਂ ਬਰਾਤ ਦੇ ਵਿੱਚ ਜਾਣ ਦੇ ਲਈ ਰਾਜੀ ਹੋ ਗਏ, ਆਪਾਂ ਸਭ ਤਿਆਰ ਹੋ ਜਾਂਦੇ ਹਾਂ, ਲੇਕਿਨ ਜੇਕਰ ਕੁੜੀ ਵਾਲਿਆਂ ਨੂੰ ਇਹੋ ਜਿਹੀ ਗੱਲ ਪਤਾ ਲੱਗੀ, ਅੱਗੋਂ ਅਗਲੇ ਛਿੱਤਰ ਫੇਰਨਗੇ ਅਤੇ ਇੱਥੋਂ ਆਪਾਂ ਨੂੰ ਭਜਾ ਭਜਾ ਕੁੱਟਣਗੇ। ਹੁਣ ਮਹੀਪਾਲ ਜਿਹੜਾ ਹੈ ਉਹ ਕੁੜੀ ਦੇ ਪਿਤਾ ਨੂੰ ਸਾਰੀ ਗੱਲ ਸਮਝਾ ਕੇ ਆਇਆ ਸੀ, ਇਹੋ ਜਿਹੀਆਂ ਉਹੋ ਜਿਹੀਆਂ ਗੱਲਾਂ ਦੱਸੀਆਂ ਸਨ ਕਿ ਉਹ ਆਪ ਰਾਜੀ ਤਾਂ ਹੋ ਚੁੱਕਿਆ ਸੀ, ਲੇਕਿਨ ਆਪਣੀ ਧੀ, ਆਪਣੀ ਪਤਨੀ ਦੀ ਸਲਾਹ ਲੈਣੀ ਜ਼ਰੂਰੀ ਹੈ। ਦੋਸਤੋ, ਉਹਨਾਂ ਨਾਲ ਕਈ ਘੰਟਿਆਂ ਤੱਕ ਸਲਾਹ ਮਸ਼ਵਰਾ ਹੁੰਦੀ ਹੈ। ਸ਼ਾਮ ਦੇ ਤਕਰੀਬਨ 3 ਵੱਜ ਚੁੱਕੇ ਹਨ। ਕਈ ਘੰਟੇ ਸਲਾਹ ਮਸ਼ਵਰਾ ਦੇ ਵਿੱਚ ਕੁਝ ਲੋਕ ਜਿਹੜੇ ਹਨ ਇਸ ਨੂੰ ਬਿਲਕੁਲ ਗਲਤ ਦੱਸਦੇ ਹਨ, ਕੁਝ ਲੋਕ ਸਮਰਥਨ ਦੇ ਵਿੱਚ ਹਨ ਵੀ ਜੇਕਰ ਹੁਣ ਵਿਆਹ ਰੋਕਿਆ ਜਾਂਦਾ ਹੈ ਤਾਂ ਸਾਰੇ ਕਹਿਣਗੇ ਕੁੜੀ ਦੇ ਵਿੱਚ ਕੋਈ ਕਮੀ ਹੈ, ਕੁੜੀ ਦੇ ਵਿੱਚ ਕੋਈ ਵੱਡੀ ਕਮੀ, ਵੱਡਾ ਨੁਕਸ ਨਿਕਲਿਆ ਹੈ, ਤਾਂ ਹੀ ਕਰਕੇ ਸ਼ਾਇਦ ਜਿਹੜੀ ਹੈ ਬਰਾਤ ਬਿਲਕੁਲ ਗੇਟ ਅੱਗੋਂ ਮੁੜ ਗਈ ਹੈ ਅਤੇ ਮੁੰਡੇ ਵਾਲੇ ਜਿਹੜੇ ਹਨ ਉਹ ਪਹਿਲਾਂ ਹੀ ਭੱਜ ਚੁੱਕੇ ਹਨ, ਮੁੰਡਾ ਇੱਥੋਂ ਰਫੂ ਚੱਕਰ ਹੋ ਗਿਆ ਹੈ। ਸ਼ਾਇਦ ਇਸ ਤੋਂ ਬਾਅਦ ਸਾਡੀ ਕੁੜੀ ਨੂੰ ਕੋਈ ਵੀ ਵਿਆਹ ਦੇ ਲਈ ਤਿਆਰ ਨਹੀਂ ਹੋਣਾ, ਸਾਡੀ ਕੁੜੀ ਨੂੰ ਕੋਈ ਵੀ ਪਸੰਦ ਨਹੀਂ ਕਰਨਾ, ਸ਼ਾਇਦ ਇਸ ਤੋਂ ਬਾਅਦ ਇਸ ਦਾ ਵਿਆਹ ਬਹੁਤ ਔਖਾ ਹੋ ਜਾਏਗਾ। ਹੁਣ ਆਪਣੇ ਹੱਕ ਦੀ ਗੱਲ ਆਹੀ ਹੈ ਵੀ ਆਪਾਂ ਕਿਸੇ ਵੀ ਤਰੀਕੇ ਨਾਲ ਇਹ ਵਿਆਹ ਜਿਹੜਾ ਹੈ ਸਿਰੇ ਚੜ੍ਹਾ ਦਈਏ, ਬਾਅਦ ਦੀ ਬਾਅਦ ਵਿੱਚ ਦੇਖੀ ਜਾਵੇਗੀ। ਅਤੇ ਚਲੋ ਜੋ ਵੀ ਹੈ, ਹੁਣ ਕੁੜੀ ਦੇ ਉੱਪਰ ਸਾਰੀਆਂ ਡੋਰਾਂ ਹਨ, ਉਹ ਕਿਵੇਂ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦੀ ਹੈ, ਇੱਥੇ ਪੇਕੇ ਪਰਿਵਾਰ ਦੇ ਵਿੱਚ ਜਲੀਲ ਹੋ ਕੇ ਅਤੇ ਲੋਕਾਂ ਦੇ ਤਾਨੇ ਮਿਹਣੇ ਸੁਣਨਾ ਚਾਹੁੰਦੀ ਹੈ ਜਾਂ ਫਿਰ ਉੱਥੇ ਜਾ ਕੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨਾ ਚਾਹੁੰਦੀ ਹੈ। ਅੱਗੇ ਦੀ ਆਪਾਂ ਬਾਅਦ ਦੇ ਵਿੱਚ ਦੇਖ ਲਾਂਗੇ, ਅੱਗੇ ਦੀ ਸੋਚ ਅੱਗੇ ਤੇ ਰੱਖ ਦਿੰਦੇ ਹਾਂ। ਇਸ ਤਰ੍ਹਾਂ ਦੀਆਂ ਗੱਲਾਂ ਉੱਥੇ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸ਼ਾਮ ਦੇ ਤਕਰੀਬਨ 3 ਵਜੇ ਸਾਰੇ ਆਉਂਦੇ ਹਨ ਅਤੇ ਇੱਧਰੋਂ ਬਰਾਤ ਵਾਲੇ ਹੈਰਾਨ ਹਨ ਵੀ ਕੁੜੀ ਵਾਲੇ ਤਾਂ ਅੱਗੋਂ ਮੰਨ ਗਏ ਹਨ। ਉਹ ਕਹਿੰਦੇ ਹਨ ਕੋਈ ਗੱਲ ਨਹੀਂ, ਲਾੜਾ ਭਾਵੇਂ ਤੁਹਾਡੇ 'ਚ ਕੋਈ ਬਣ ਜਾਵੇ, ਭਾਵੇਂ ਮੁੰਡੇ ਦਾ ਪਿਤਾ ਬਣ ਜਾਵੇ, ਭਾਵੇਂ ਕੋਈ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਬਸ ਅੱਜ ਦਾ ਵਿਆਹ ਕਿਸੇ ਵੀ ਹਾਲ ਦੇ ਵਿੱਚ ਰੁਕਣਾ ਨਹੀਂ ਚਾਹੀਦਾ। ਦੋਸਤੋ, ਇਹੋ ਜਿਹੀਆਂ ਗੱਲਾਂ ਸੁਣ ਕੇ ਅੱਧੇ ਬਰਾਤੀ ਤਾਂ ਜੋ ਉੱਥੇ ਤਮਾਸ਼ਾ ਵੇਖਣ ਦਾ ਇੰਤਜ਼ਾਰ ਕਰ ਰਹੇ ਸੀ ਵੀ ਕਿਸੇ ਤਰੀਕੇ ਨਾਲ ਇੱਥੇ ਰੌਲਾ ਪਵੇ, ਆਪਾਂ ਸਾਰੇ ਇਸ ਗੱਲ ਦਾ ਸਵਾਦ ਲਈਏ, ਉਹਨਾਂ ਦੇ ਮੂੰਹ ਜਿਹੜੇ ਹਨ ਉਤਰ ਚੁੱਕੇ ਹਨ। ਦੋਸਤੋ, ਹੁਣ ਵਿਆਹ ਜਿਹੜਾ ਹੈ ਇਹ ਸਿਰੇ ਚੜ੍ਹਨ ਜਾ ਰਿਹਾ ਹੈ। ਮੁੰਡੇ ਦਾ ਪਿਤਾ ਮਹੀਪਾਲ ਸਿੰਘ ਲਾੜੇ ਦੇ ਭੇਸ ਦੇ ਵਿੱਚ ਆਪਣੇ ਸਿਰ ਤੇ ਸਿਹਰਾ ਸਜਾ ਦਿੰਦਾ ਹੈ ਅਤੇ ਗੁਰੂ ਘਰ ਦੇ ਵਿੱਚ ਚਲੇ ਜਾਂਦੇ ਹਨ। ਪਹਿਲਾਂ ਤਾਂ ਪਾਠੀ ਸਿੰਘ ਹੈਰਾਨ ਹੈ ਵੀ ਮੁੰਡੇ ਦੀ ਉਮਰ ਇੰਨੀ ਜ਼ਿਆਦਾ ਕਿਵੇਂ ਹੈ, ਲੇਕਿਨ ਜਦੋਂ ਉਸ ਨੂੰ ਅਸਲ ਸੱਚਾਈ, ਅਸਲ ਗੱਲ ਦਾ ਪਤਾ ਲੱਗਦਾ ਹੈ, ਉਹ ਵੀ ਰਾਜੀ ਹੋ ਜਾਂਦਾ ਹੈ। ਦੋਸਤੋ, 4 ਲਾਵਾਂ ਲਈਆਂ ਜਾਂਦੀਆਂ ਹਨ। ਲਾਵਾਂ ਤੋਂ ਬਾਅਦ ਮਹੀਪਾਲ ਹੁਣ ਜੈਸਮੀਨ ਦੇ ਨਾਲ ਬਿਲਕੁਲ ਵਿਆਹ ਕਰ ਚੁੱਕਿਆ ਹੈ। ਹੁਣ ਸਮੱਸਿਆ ਆ ਹੈ ਵੀ ਮੁੰਡੇ ਦਾ ਪਿਤਾ ਤਾਂ ਇੰਨੀ ਵੱਡੀ ਉਮਰ ਦਾ ਹੈ, ਜੈਸਮੀਨ ਤਾਂ ਬਿਲਕੁਲ 24 ਕੁ ਸਾਲ ਦੀ ਹੈ। ਇਹ ਬਿਲਕੁਲ ਹੁਣ ਵਿਆਹ ਤਾਂ ਹੋ ਚੁੱਕਿਆ ਹੈ, ਅੱਗੇ ਕਿਵੇਂ ਨਿਭੇਗਾ, ਅੱਗੇ ਇਹਨਾਂ ਦਾ ਕੀ ਬਣੇਗਾ?
ਦੋਸਤੋ, ਬਰਾਤ ਜਿਹੜੀ ਹੈ ਘਰ ਆਉਂਦੀ ਹੈ। ਘਰ ਆਉਂਦੇ ਸਾਰ ਲਗਭਗ ਰਸਮਾਂ ਜਿਹੜੀਆਂ ਹਨ ਛੋਟੀਆਂ-ਮੋਟੀਆਂ ਪੂਰੀਆਂ ਕੀਤੀਆਂ ਜਾਂਦੀਆਂ ਹਨ। ਇੰਨੇ ਦੇ ਵਿਚਕਾਰ ਖਬਰ ਆਂਦੀ ਹੈ ਵੀ ਅੰਮ੍ਰਿਤਪਾਲ ਦਾ ਪਤਾ ਲੱਗ ਚੁੱਕਿਆ ਹੈ। ਉਹ ਇੱਕ ਦੂਰ ਸ਼ਹਿਰ ਦੇ ਵਿੱਚ ਆਪਣੇ ਭੂਆ ਦੇ ਮੁੰਡੇ ਦੇ ਕੋਲ ਉੱਥੇ ਬੈਠਾ ਹੈ। ਉੱਥੇ ਬੈਠ ਕੇ ਲੁਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਹੁਣ ਸਾਰੇ ਜਣੇ ਰੌਲਾ ਨਹੀਂ ਪਾਉਂਦੇ ਅਤੇ ਮਹੀਪਾਲ ਸਿੰਘ ਆਪ ਆਪਣੀ ਗੱਡੀ ਦੇ ਵਿੱਚ ਕੁਝ ਨਾਲ ਦੇ ਸਾਥੀ, ਕੁਝ ਨਾਲ ਦੇ ਮੁੰਡੇ ਲੈ ਕੇ ਚਲਾ ਜਾਂਦਾ ਹੈ ਵੀ ਪਤਾ ਤਾਂ ਕਰੀਏ ਅੰਮ੍ਰਿਤਪਾਲ ਆਖਿਰ ਨੱਸਿਆ ਕਿਉਂ ਸੀ, ਭੱਜਿਆ ਕਿਉਂ ਸੀ। ਜੈਸਮੀਨ ਵੀ ਨਾਲ ਆਉਣ ਦੀ ਜਿੱਦ ਕਰਦੀ ਹੈ ਅਤੇ ਉਸ ਨੂੰ ਵੀ ਨਾਲ ਬਿਠਾ ਲਿਆ ਜਾਂਦਾ ਹੈ। ਆਖਿਰਕਾਰ ਇਹ ਸਭ ਉਸ ਦੇ ਨਾਲ ਕਿਉਂ ਹੋਇਆ, ਉਹ ਆਪ ਜਾਣਨਾ ਚਾਹੁੰਦੀ ਸੀ ਅਤੇ ਆਪ ਸਾਰੀ ਵਜ੍ਹਾ ਜਾਣਨ ਦੇ ਲਈ ਉਸ ਗੱਡੀ ਦੇ ਵਿੱਚ, ਉਸ ਜੀਪ ਦੇ ਵਿੱਚ ਆਪਣੇ ਸਹੁਰੇ, ਜੋ ਕਿ ਹੁਣ ਉਸ ਦਾ ਪਤੀ ਬਣ ਚੁੱਕਿਆ ਹੈ, ਉਸ ਦੇ ਨਾਲ ਬੈਠ ਚੁੱਕੀ ਹੈ। ਦੋਸਤੋ, ਹੁਣ ਗੱਡੀ ਜਿਹੜੀ ਹੈ ਉਸ ਸ਼ਹਿਰ ਦੇ ਵਿੱਚ ਉੱਥੇ ਲਿਜਾਈ ਜਾਂਦੀ ਹੈ ਜਿੱਥੇ ਖਬਰ ਮਿਲੀ ਹੈ ਵੀ ਅੰਮ੍ਰਿਤਪਾਲ ਹੁਣ ਇੱਥੇ ਬੈਠਾ ਹੈ। ਉਸ ਦੁਕਾਨ ਦੇ ਵਿੱਚ ਜਾਂਦੇ ਹਨ, ਅੰਮ੍ਰਿਤਪਾਲ ਅੱਗੇ ਬੈਠਾ ਮਿਲਦਾ ਹੈ। ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਜਣੇ ਬਹੁਤ ਹਨ, ਉਸ ਨੂੰ ਫੜ ਕੇ ਬਿਠਾ ਲਿਆ ਜਾਂਦਾ ਹੈ। ਮਹੀਪਾਲ ਪਹਿਲਾਂ ਤਾਂ ਉਸਦੇ ਤਿੰਨ ਚਾਰ ਚਪੇੜਾਂ ਜ਼ੋਰ ਦੀਆਂ ਕੰਨ ਦੇ ਹੇਠਾਂ ਰੱਖ ਦਿੰਦਾ ਹੈ ਵੀ ਮੇਰੀ ਮਿੱਟੀ ਪਲੀਤ ਕਰ ਦਿੱਤੀ, ਤੂੰ ਜੇਕਰ ਵਿਆਹ ਨਹੀਂ ਸੀ ਕਰਾਉਣਾ ਚਾਹੁੰਦਾ ਪਹਿਲਾਂ ਦੱਸ ਮਾਰ ਲੈਂਦਾ, ਇੱਥੇ ਆ ਕੇ ਭੱਜਣ ਦੀ ਕੀ ਲੋੜ ਸੀ, ਤੂੰ ਕਿਉਂ ਇਹੋ ਜਿਹਾ ਕੰਮ ਕੀਤਾ ਅਤੇ ਤੇਰੀ ਕੀ ਵਜ੍ਹਾ ਹੋ ਗਈ ਸੀ। ਦੋਸਤੋ, ਅੰਮ੍ਰਿਤਪਾਲ ਜਿਹੜਾ ਹੈ ਉਹ ਆਪਣੇ ਪਿਤਾ ਮਹੀਪਾਲ ਨੂੰ ਅਤੇ ਜੈਸਮੀਨ ਨੂੰ ਸਾਈਡ ਤੇ ਲੈ ਜਾਂਦਾ ਹੈ ਅਤੇ ਇੱਕ ਇਹੋ ਜਿਹੀ ਗੱਲ ਦੱਸਦਾ ਹੈ ਵੀ ਮਹੀਪਾਲ ਦੇ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਹਨ। ਉਹ ਜਿਹੜੀ ਲਾੜੀ ਹੈ ਜੈਸਮੀਨ, ਉਹ ਵੀ ਰੋ ਪੈਂਦੀ ਹੈ। ਆਖਿਰ ਇਹੋ ਜਿਹਾ ਕੀ ਦੱਸ ਦਿੱਤਾ ਸੀ? ਦਰਅਸਲ ਅੰਮ੍ਰਿਤਪਾਲ ਨੇ ਦੱਸਿਆ ਵੀ ਮੈਨੂੰ ਏਡਸ ਦੀ ਬਿਮਾਰੀ ਹੈ। ਇਹ ਪਤਾ ਮੈਨੂੰ ਸਿਰਫ ਕੱਲ੍ਹ ਸ਼ਾਮ ਤੇ ਲੱਗਿਆ ਜਦੋਂ ਮੇਰੀ ਰਿਪੋਰਟ ਮੈਡੀਕਲ ਤੋਂ ਬਣ ਕੇ ਆ ਗਈ। ਮੈਨੂੰ ਸ਼ਿਕਾਇਤ ਤਾਂ ਪਹਿਲਾਂ ਦੀ ਸੀ, ਮੈਨੂੰ ਪਰੇਸ਼ਾਨੀ ਤਾਂ ਪਹਿਲਾਂ ਦੀ ਸੀ, ਲੇਕਿਨ ਮੈਂ ਚੈੱਕ ਨਹੀਂ ਕਰਵਾਇਆ। ਜਦੋਂ ਡਾਕਟਰ ਸਾਹਿਬ ਨੇ ਮੈਨੂੰ ਰਿਪੋਰਟ ਕਰਨ ਦੇ ਲਈ ਕਿਹਾ, ਮੈਂ ਉਹਨਾਂ ਨੂੰ ਕਿਹਾ ਵੀ ਮੇਰਾ ਥੋੜ੍ਹੇ ਦਿਨਾਂ ਬਾਅਦ ਵਿਆਹ ਹੈ। ਉਹਨਾਂ ਨੇ ਮੈਨੂੰ ਕਿਹਾ ਵੀ ਜੇਕਰ ਰਿਪੋਰਟ ਪੋਜ਼ੀਟਿਵ ਆਂਦੀ ਹੈ, ਤੈਨੂੰ ਕਿਸੇ ਵੀ ਹਾਲ ਦੇ ਵਿੱਚ ਵਿਆਹ ਨਹੀਂ ਕਰਾਉਣਾ ਚਾਹੀਦਾ। ਅਤੇ ਜੇਕਰ ਮੈਂ ਇਹ ਸਾਰੀ ਗੱਲ ਸਾਰਿਆਂ ਦੇ ਸਾਹਮਣੇ ਰੱਖ ਦਿੰਦਾ, ਉਹਨਾਂ ਨੇ ਮੇਰੇ ਤੇ ਉਂਗਲ ਚੁੱਕਣੀ ਸੀ। ਉਹਨਾਂ ਨੇ ਕਹਿਣਾ ਸੀ ਵੀ ਇਹ ਬਿਮਾਰੀ ਤਾਂ ਸਿਰਫ ਵਿਆਹੇ ਜੋੜਿਆਂ ਦੇ ਵਿੱਚ ਅੱਗੇ ਵੱਧ ਸਕਦੀ ਹੈ, ਤੈਨੂੰ ਕਿਵੇਂ ਹੋ ਗਈ? ਮੇਰੇ ਤੇ ਗਲਤ ਉਂਗਲ ਚੁੱਕਣੀਆਂ ਸੀ। ਦਰਅਸਲ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਵੀ ਇਹ ਬਿਮਾਰੀ ਮੈਨੂੰ ਹੋ ਜਾਵੇ, ਲੇਕਿਨ ਰੱਬ ਦੇ ਰੰਗ ਨਿਆਰੇ ਹਨ। ਮੈਨੂੰ ਪਤਾ ਨਹੀਂ ਕਿਵੇਂ ਇਹ ਬਿਮਾਰੀ ਚਿੰਬੜ ਚੁੱਕੀ ਹੈ। ਹੁਣ ਮੈਂ ਨਹੀਂ ਸੀ ਚਾਹੁੰਦਾ ਵੀ ਅੱਗੇ ਜੈਸਮੀਨ ਦੀ ਜ਼ਿੰਦਗੀ ਖਰਾਬ ਕਰਾਂ, ਜੈਸਮੀਨ ਨੂੰ ਵੀ ਇਹ ਬਿਮਾਰੀ ਹੋ ਜਾਵੇ। ਜੇਕਰ ਮੈਂ ਉਦੋਂ ਚੁੱਪ ਰਹਿੰਦਾ, ਚੁੱਪਚਾਪ ਇਹ ਵਿਆਹ ਕਰ ਲੈਂਦਾ, ਜੈਸਮੀਨ ਪੱਕਾ ਇਸ ਬਿਮਾਰੀ ਦੀ ਜਕੜ ਦੇ ਵਿੱਚ, ਇਸ ਬਿਮਾਰੀ ਦੀ ਪਕੜ ਦੇ ਵਿੱਚ ਆਣੀ ਸੀ। ਮੈਂ ਨਹੀਂ ਸੀ ਚਾਹੁੰਦਾ ਇਹ ਸਭ ਕੁਝ ਹੋਵੇ, ਤਾਂ ਹੀ ਕਰਕੇ ਮੈਂ ਸਾਰੇ ਰਸਤੇ ਵਿਚਾਰ ਕਰਦਾ ਰਿਹਾ ਅਤੇ ਜਦੋਂ ਮੈਨੂੰ ਮੌਕਾ ਮਿਲਿਆ, ਮੈਂ ਉੱਥੋਂ ਭੱਜ ਕੇ ਉੱਥੋਂ ਫਰਾਰ ਹੋ ਗਿਆ ਅਤੇ ਇੱਥੇ ਆ ਕੇ ਬੈਠ ਗਿਆ।
ਹੁਣ ਅੱਗੇ ਤੁਸੀਂ ਪਲੀਜ਼ ਇਸ ਗੱਲ ਨੂੰ ਕਿਤੇ ਵੀ ਨਾ ਦੱਸਿਓ, ਨਹੀਂ ਤਾਂ ਮੇਰੀ ਸਾਰੀ ਉਮਰ, ਮੇਰੀ ਸਾਰੀ ਜ਼ਿੰਦਗੀ ਤਬਾਹ ਹੋ ਜਾਵੇਗੀ। ਜੈਸਮੀਨ ਰੋ ਪੈਂਦੀ ਹੈ ਵੀ ਕਿੰਨਾ ਚੰਗਾ ਮੁੰਡਾ ਹੈ ਵੀ ਇਸਨੇ ਮੇਰੀ ਜ਼ਿੰਦਗੀ ਬਚਾਉਣ ਦੇ ਲਈ ਸਾਰਾ ਇਲਜ਼ਾਮ ਆਪਣੇ ਆਪ ਤੇ ਲੈ ਲਿਆ। ਹੁਣ ਸਮੱਸਿਆ ਆ ਹੈ ਵੀ ਹੁਣ ਬਜ਼ੁਰਗ ਦੇ ਨਾਲ ਵਿਆਹ ਤਾਂ ਕਰ ਰਿਹਾ ਹੈ, ਹੁਣ ਅੱਗੇ ਨਿਭਾਈਏ ਕਿਵੇਂ? ਜੈਸਮੀਨ ਮਹੀਪਾਲ ਨੂੰ ਆਪਣੇ ਪਿਤਾ ਸਮਾਨ ਸਮਝਦੀ ਹੈ, ਉਸੇ ਹੀ ਘਰ ਦੇ ਵਿੱਚ ਰਹਿੰਦੀ ਹੈ, ਆਪਣੀ ਪੜ੍ਹਾਈ ਲਿਖਾਈ ਜਾਰੀ ਰੱਖਦੀ ਹੈ ਅਤੇ ਇੱਕ ਸਰਕਾਰੀ ਟੀਚਰ ਲੱਗ ਜਾਂਦੀ ਹੈ। ਹੌਲੀ ਹੌਲੀ ਹੁਣ ਸਾਰਾ ਕੁਝ ਨੋਰਮਲ ਹੋ ਚੁੱਕਿਆ ਹੈ। ਸਭ ਲੋਕ ਇਸ ਗੱਲ ਨੂੰ ਭੁੱਲ ਚੁੱਕੇ ਹਨ ਅਤੇ ਸਾਰੇ ਲੋਕ ਉਸ ਘਰ ਦੇ ਵਿੱਚ ਇਕੱਠੇ ਰਹਿ ਰਹੇ ਹਨ। ਲੇਕਿਨ ਹੁਣ ਵਿਆਹ ਤਾਂ ਕਰਨਾ ਹੈ। ਮਹੀਪਾਲ ਫਿਰ ਆਪਣੀ ਨੂੰਹ ਨਾਲ, ਆਪਣੀ ਜਿਹੜੀ ਕਾਨੂੰਨਨ ਪਤਨੀ ਹੈ ਉਸ ਨਾਲ ਕਾਗਜ਼ੀ ਤਲਾਕ ਲੈਂਦਾ ਹੈ ਅਤੇ ਉਸ ਦਾ ਵਿਆਹ ਅੱਗੇ ਕਿਸੇ ਹੋਰ ਆਪਣੇ ਹੀ ਰਿਸ਼ਤੇਦਾਰ ਦੇ ਨਾਲ ਵਧੀਆ ਗਾਜੇ ਵਾਜੇ ਦੇ ਨਾਲ ਬੜੇ ਸੋਹਣੇ ਤਰੀਕੇ ਨਾਲ ਕੀਤਾ ਜਾਂਦਾ ਹੈ। ਹੁਣ ਅੰਮ੍ਰਿਤਪਾਲ ਵੀ ਖੁਸ਼ ਹੈ, ਮਹੀਪਾਲ ਵੀ ਖੁਸ਼ ਹੈ। ਅੱਗੋਂ ਜੈਸਮੀਨ ਨੂੰ ਵੀ ਵਧੀਆ ਜ਼ਿੰਦਗੀ ਮਿਲ ਚੁੱਕੀ ਹੈ। ਜੈਸਮੀਨ ਵੀ ਸ਼ੁਕਰ ਮਨਾਉਂਦੀ ਹੈ, ਇੰਨਾ ਚੰਗਾ ਪਰਿਵਾਰ ਮੈਨੂੰ ਮਿਲਿਆ ਜਿਸ ਨੇ ਮੇਰੀ ਜ਼ਿੰਦਗੀ ਬਚਾਈ। ਜੇਕਰ ਕੋਈ ਇੱਥੇ ਹੋਰ ਹੁੰਦਾ, ਸ਼ਾਇਦ ਅੱਜ ਮੈਂ ਵੀ ਆਪਣੇ ਘਰ ਬੈਠੀ ਹੋਣੀ ਸੀ। ਇਧਰੋਂ ਅੰਮ੍ਰਿਤਪਾਲ ਵੀ ਜਿਹੜਾ ਹੈ ਉਹ ਬਿਲਕੁਲ ਜੇਕਰ ਮੇਰੇ ਨਾਲ ਵਿਆਹ ਕਰ ਲੈਂਦਾ, ਮੇਰੀ ਜ਼ਿੰਦਗੀ ਤਬਾਹ ਕਰ ਦੇਣੀ ਸੀ, ਆਪਣੇ ਨਾਲ ਨਾਲ ਮੇਰੀ ਵੀ ਜਿਹੜੀ ਉਮਰ ਹੈ ਉਹ ਖੋਹ ਲੈਣੀ ਸੀ। ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਜ਼ਰੂਰ ਕੁਝ ਸਿੱਖ ਲੈਣੀ ਚਾਹੀਦੀ ਹੈ। ਚੰਗੇ ਦਾ ਅੰਤ ਜਿਹੜਾ ਹੈ ਉਹ ਚੰਗਾ ਹੁੰਦਾ ਹੈ। ਦੋਸਤੋ, ਜੇਕਰ ਤੁਹਾਨੂੰ ਕਹਾਣੀ ਜਿਹੜੀ ਹੈ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ, ਵਧੀਆ ਘਟਨਾਵਾਂ ਪਹੁੰਚ ਸਕਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।